ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਆਪਣੇ ਵਿੱਚ ਬਹੁਤ ਲੋਕ ਰੱਬ ਬਾਰੇ ਸੋਚਦੇ ਰਹਿੰਦੇ ਹੈ ਕਿ ਰੱਬ ਅਸਲ ਦੇ ਵਿੱਚ ਹੈ ਵੀ ਜਾਂ ਨਹੀਂ ਵੀ। ਇਹ ਜਾਣਨ ਲਈ ਆਪਾਂ ਇੱਕ ਛੋਟੀ ਜਿਹੀ ਕਹਾਣੀ ਸੁਣਾਂਗੇ। ਸੋ ਦੋਸਤੋ, ਇਸ ਤੋਂ ਪਹਿਲਾਂ ਕਿ ਤੁਸੀਂ ਕਹਾਣੀ ਵਿੱਚ ਖੋ ਜਾਓ, ਜੇਕਰ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਅਤੇ ਕਮੈਂਟ ਵੀ ਕਰਿਓ ਮੇਰੀ ਵੀਡੀਓ ਕਿੱਥੇ ਕਿੱਥੇ ਜਾ ਰਹੀ ਹੈ, ਕਿਹੜੇ ਕਿਹੜੇ ਜ਼ਿਲ੍ਹੇ 'ਚ ਜਾ ਰਹੀ ਹੈ। ਚਲੋ ਕਹਾਣੀ ਸ਼ੁਰੂ ਕਰਦੇ ਹਾਂ। ਦੋਸਤੋ, ਬਹੁਤ ਪੁਰਾਣੇ ਸਮੇਂ ਦੀ ਗੱਲ ਹੈ। ਕਿਸੇ ਪਿੰਡ ਵਿੱਚ ਇੱਕ ਕਿਸਾਨ ਤੇ ਉਸ ਦੀ ਪਤਨੀ ਰਹਿੰਦੇ ਸੀ। ਉਹਨਾਂ ਦੇ ਕਾਫੀ ਸਾਲਾਂ ਤੋਂ ਔਲਾਦ ਨਹੀਂ ਸੀ ਹੋ ਰਹੀ ਤੇ ਔਲਾਦ ਨੂੰ ਬਹੁਤ ਤਰਸ ਰਹੇ ਸੀ। ਕਿਸਾਨ ਕੋਲ ਵੀ ਬਹੁਤ ਥੋੜ੍ਹੀ ਜ਼ਮੀਨ ਸੀ। ਉਹ ਥੋੜ੍ਹੀ ਜ਼ਮੀਨ ਵਿੱਚ ਖੇਤੀ ਕਰਕੇ ਆਪਦਾ ਗੁਜ਼ਾਰਾ ਕਰਦਾ ਸੀ ਅਤੇ ਪਤਨੀ ਕੋਲ ਸੰਤਾਨ ਨਾ ਹੋਣ ਕਰਕੇ ਲੋਕ ਉਹਨੂੰ ਬਹੁਤ ਹੀ ਭੈੜੀਆਂ ਭੈੜੀਆਂ ਨਿਗਾਹ ਨਾਲ ਦੇਖਦੇ ਸੀ ਅਤੇ ਜੋ ਪਿੰਡ ਦੀਆਂ ਬੁੜੀਆਂ ਸੀ ਉਸ ਨੂੰ ਇੰਨੇ ਤਾਅਨੇ ਮਾਰਦੀਆਂ ਕਿ ਉਸ ਦੀ ਘਰਵਾਲੀ ਘਰੋਂ ਬਾਹਰ ਤੱਕ ਨਹੀਂ ਨਿਕਲ ਸਕਦੀ ਸੀ। ਅਤੇ ਸਮਾਂ ਲੰਘਦਾ ਗਿਆ। ਉਹਨਾਂ ਦੇ ਵਿਆਹ ਨੂੰ ਵੀਹ ਸਾਲ ਹੋ ਗਏ ਸੀ। ਹੁਣ ਤਾਂ ਆਸ ਵੀ ਮੁੱਕ ਗਈ ਸੀ। ਪਰ ਕਿਸਾਨ ਨੂੰ ਇਹ ਸੀ ਕਿ ਅਸੀਂ ਇਕੱਲੇ ਹਾਂ, ਵੀ ਸਾਡਾ ਇੱਕ ਬੱਚਾ ਹੋਵੇ, ਅਸੀਂ ਕੀ ਕਰਾਂਗੇ। ਫਿਰ ਉਹਨਾਂ ਨੇ ਸੁਣਿਆ ਵੀ ਇੱਥੇ ਨਾਲ ਦੇ ਮੰਦਰ 'ਚ ਕੋਈ ਪੰਡਤ ਰਹਿੰਦਾ ਅਤੇ ਉਹ ਰੱਬ ਨੂੰ ਬਹੁਤ ਜ਼ਿਆਦਾ ਮੰਨਦਾ ਹੈ ਅਤੇ ਕਹਿੰਦੇ ਜੇਕਰ ਉਹ ਪੰਡਤ ਰੱਬ ਨਾਲ ਗੱਲ ਕਰ ਲੇ ਨਾ, ਤਾਂ ਸਭ ਕੁਛ ਸਹੀ ਹੋ ਸਕਦਾ ਹੈ ਅਤੇ ਉਹਨਾਂ ਦੇ ਬੱਚੇ ਦੀ ਪ੍ਰਾਪਤੀ ਵੀ ਹੋ ਸਕਦੀ ਹੈ। ਇਹ ਸੁਣ ਕੇ ਕਿਸਾਨ ਨੇ ਆਪਦੀ ਪਤਨੀ ਨਾਲ ਸਲਾਹ ਕੀਤੀ ਕਿ ਨਾਲ ਦੇ ਪਿੰਡ ਵਿੱਚ ਇੱਕ ਮੰਦਰ ਵਿੱਚ ਪੰਡਤ ਰਹਿੰਦਾ ਹੈ, ਜੇਕਰ ਤੂੰ ਕਹੇਂ ਤਾਂ ਆਪਾਂ ਉਸ ਪੰਡਤ ਕੋਲ ਜਾ ਕੇ ਆਉਂਦੇ ਹਾਂ। ਉਸ ਦੀ ਪਤਨੀ ਨੇ ਕਿਹਾ, ਤੁਸੀਂ ਪਹਿਲਾਂ ਉਸ ਪੰਡਤ ਨਾਲ ਮਿਲ ਕੇ ਗੱਲ ਕਰਕੇ ਆਓ, ਫਿਰ ਮੈਂ ਵੀ ਤੁਹਾਡੇ ਨਾਲ ਚੱਲਾਂਗੀ। ਫਿਰ ਕਿਸਾਨ ਪਤਨੀ ਦੀ ਗੱਲ ਨਾਲ ਸਹਿਮਤ ਹੋ ਗਿਆ ਅਤੇ ਦੂਜੇ ਦਿਨ ਉਹ ਪੰਡਤ ਕੋਲ ਜਾਣ ਲਈ ਪਿੰਡੋਂ ਤੁਰ ਪਿਆ ਅਤੇ ਉਸੇ ਪਿੰਡ ਦੇ ਮੰਦਰ ਕੋਲ ਪਹੁੰਚ ਗਿਆ ਅਤੇ ਉਸਨੇ ਪੰਡਤ ਨੂੰ ਆਪਦੀ ਸਾਰੀ ਕਹਾਣੀ ਦੱਸ ਦਿੱਤੀ। ਇਹ ਸੁਣ ਕੇ ਪੰਡਤ ਨੂੰ ਥੋੜ੍ਹਾ ਜਿਹਾ ਲਾਲਚ ਆਇਆ ਵੀ ਇਸ ਬੰਦੇ ਦੇ ਔਲਾਦ ਵੀ ਹੈ ਨਹੀਂ ਅਤੇ ਇਹਦੇ ਕੋਲ ਜ਼ਮੀਨ ਵੀ ਹੈ, ਤਾਂ ਹੋ ਸਕਦਾ ਇਹਦੀ ਜ਼ਮੀਨ ਮੈਨੂੰ ਮਿਲ ਜੇ। ਉਹਨੇ ਮਨ ਦੇ ਵਿੱਚ ਖੁਸ਼ ਹੁੰਦੇ ਕਿਹਾ, ਤੂੰ ਕੱਲ੍ਹ ਨੂੰ ਆਪਦੀ ਪਤਨੀ ਨੂੰ ਨਾਲ ਲੈ ਕੇ ਆਈਂ, ਫਿਰ ਮੈਂ ਤੈਨੂੰ ਉਪਾਅ ਦੱਸਾਂਗਾ ਅਤੇ ਮੈਂ ਰੱਬ ਨਾਲ ਗੱਲ ਵੀ ਕਰਾਂਗਾ। ਰੱਬ ਮੈਨੇ ਮੈਨੂੰ ਜਿਹੜਾ ਉਪਾਅ ਦੱਸਿਆ ਉਹ ਮੈਂ ਤੁਹਾਨੂੰ ਦੱਸ ਦੇਵਾਂਗਾ। ਕਿਸਾਨ ਕਹਿੰਦਾ ਠੀਕ ਹੈ। ਕਿਸਾਨ ਨੇ ਵਾਰ-ਵਾਰ ਮਿੰਨਤਾਂ ਕੀਤੀਆਂ ਕਿ ਕਿਰਪਾ ਕਰਕੇ ਰੱਬ ਨਾਲ ਮੇਰੀ ਗੱਲ ਜ਼ਰੂਰ ਕਰਨਾ, ਮੇਰੀ ਸਮੱਸਿਆ ਦਾ ਹੱਲ ਜ਼ਰੂਰ ਕਰਨਾ। ਇਹ ਸੁਣ ਕੇ ਪੰਡਤ ਨੇ ਕਿਹਾ, ਠੀਕ ਹੈ, ਤੂੰ ਨਿਸ਼ਚਿਤ ਹੋ ਕੇ ਘਰ ਜਾ, ਮੈਂ ਅੱਜ ਰਾਤ ਨੂੰ ਹੀ ਰੱਬ ਨਾਲ ਤੇਰੇ ਬਾਰੇ ਗੱਲ ਕਰਾਂਗਾ। ਇੰਨਾ ਸੁਣ ਕੇ ਕਿਸਾਨ ਨੇ ਪੰਡਤ ਨੂੰ ਧੰਨਵਾਦ ਕਹਿੰਦੇ ਹੋਏ ਕਿਹਾ ਕਿ ਠੀਕ ਹੈ ਪੰਡਤ ਜੀ, ਕੱਲ੍ਹ ਮੈਂ ਆਪਦੀ ਪਤਨੀ ਨੂੰ ਇੱਥੇ ਤੁਹਾਡੇ ਕੋਲ ਲੈ ਕੇ ਆਵਾਂਗਾ, ਤੁਸੀਂ ਸਾਨੂੰ ਉਪਾਅ ਦੱਸ ਦੇਣਾ। ਅਤੇ ਕਿਸਾਨ ਫਿਰ ਆਪਦੇ ਘਰ ਆ ਗਿਆ। ਕਿਸਾਨ ਨੇ ਆਪਦੀ ਪਤਨੀ ਨੂੰ ਕਿਹਾ ਕਿ ਪੰਡਤ ਜੀ ਅੱਜ ਰਾਤ ਨੂੰ ਆਪਣੇ ਬਾਰੇ ਗੱਲ ਕਰਨਗੇ ਅਤੇ ਕੱਲ੍ਹ ਨੂੰ ਆਪਾਂ ਦੋਨੇ ਜਾਣੇ ਚੱਲਾਂਗੇ ਮੰਦਰ।
ਤਾਂ ਆਪਾਂ ਨੂੰ ਪੰਡਤ ਉਪਾਅ ਦੱਸ ਦੇਣਗੇ, ਜੋ ਜੋ ਉਹਨਾਂ ਨੂੰ ਰੱਬ ਨੇ ਕਿਹਾ ਹੋਇਆ। ਪਤਨੀ ਨੇ ਵੀ ਕਿਸਾਨ ਦੀ ਗੱਲ ਨਾਲ ਸਹਿਮਤੀ ਜਤਾਉਂਦੇ ਹੋਏ ਕਿਹਾ, ਠੀਕ ਹੈ ਜੀ, ਸਵੇਰੇ ਆਪਾਂ ਪੰਡਤ ਕੋਲ ਚੱਲਾਂਗੇ। ਫਿਰ ਦੋਨੋਂ ਜਾਣੇ ਰਾਤ ਦੀ ਰੋਟੀ ਛਕ ਕੇ ਸੌਣ ਲਈ ਚਲੇ ਗਏ। ਪਰ ਦੋਨਾਂ ਜਾਣਿਆਂ ਨੂੰ ਨੀਂਦ ਨਹੀਂ ਆਈ। ਉਹਨਾਂ ਨੂੰ ਇਹ ਸੀ ਸਵੇਰੇ ਪੰਡਤ ਕੋਲ ਜਾਣਾ ਤਾਂ ਸਾਨੂੰ ਉਪਾਅ ਮਿਲੇਗਾ, ਸਾਡੇ ਕੋਲ ਵੀ ਬੱਚਾ ਹੋਵੇਗਾ। ਇੰਨਾ ਸੋਚਦੇ ਸੋਚਦੇ ਕੁਛ ਟਾਈਮ ਉਹਨਾਂ ਨੂੰ ਨੀਂਦ ਆ ਗਈ ਅਤੇ ਸਵੇਰ ਹੋ ਗਈ। ਸਵੇਰੇ ਕਿਸਾਨ ਦੀ ਪਤਨੀ ਨੇ ਜਲਦੀ ਜਲਦੀ ਸਾਰੇ ਘਰ ਦੇ ਕੰਮ ਨਿਪਟਾ ਕੇ ਤਿਆਰ ਹੋ ਗਈ ਅਤੇ ਕਿਸਾਨ ਵੀ ਖੇਤਾਂ ਦੇ ਕੰਮ 'ਚੋਂ ਜਲਦੀ ਵਿਹਲਾ ਹੋ ਕੇ ਆਪਣੀ ਪਤਨੀ ਨੂੰ ਕਹਿੰਦਾ ਕਿ ਚਲੋ ਆਪਾਂ ਹੁਣ ਚੱਲਦੇ ਹਾਂ, ਅਤੇ ਦੋਨੇ ਜਾਣੇ ਉਸ ਪੰਡਤ ਕੋਲ ਚਲੇ ਗਏ। ਪੰਡਤ ਨੇ ਕਿਹਾ, ਕਿਸਾਨ ਜੀ, ਤੁਹਾਡੀ ਪਤਨੀ ਨੂੰ ਕਹੋ ਘੁੰਡ ਨਾ ਕੱਢੇ। ਰੱਬ ਤੋਂ ਕਿਸ ਚੀਜ਼ ਦਾ ਪਰਦਾ ਹੈ? ਆਪਾਂ ਰੱਬ ਨਾਲ ਸਿੱਧੀ ਗੱਲ ਕਰਨੀ ਹੈ। ਜੇਕਰ ਤੁਸੀਂ ਰੱਬ ਨਾਲ ਸਿੱਧੀ ਗੱਲ ਕਰਨੀ ਚਾਹੁੰਦੇ ਹੋ ਤਾਂ ਤੁਹਾਡੀ ਪਤਨੀ ਨੂੰ ਕਹੋ ਕਿ ਘੁੰਡ ਨੂੰ ਚੁੱਕ ਦੇਵੇ। ਕਿਸਾਨ ਵੀ ਉਸ ਦੀ ਗੱਲ ਨਾਲ ਸਹਿਮਤ ਹੋ ਗਿਆ ਵੀ ਚਲੋ ਰੱਬ ਦੀ ਗੱਲ ਹੀ ਹੈ, ਅਤੇ ਆਪਦੀ ਪਤਨੀ ਨੂੰ ਕਹਿਣ ਲੱਗਾ, ਤੂੰ ਘੁੰਡ ਚੱਕ ਦੇ। ਫਿਰ ਉਹਦੀ ਪਤਨੀ ਨੇ ਘੁੰਡ ਚੱਕ ਦਿੱਤਾ। ਇਹ ਦੇਖ ਕੇ ਪੰਡਤ ਦੇ ਮਨ ਦੇ ਵਿੱਚ ਲਾਲਚ ਆ ਗਿਆ ਕਿ ਕਿਸਾਨ ਦੀ ਘਰਵਾਲੀ ਕਿੰਨੀ ਸੋਹਣੀ ਹੈ, ਜੇਕਰ ਇਹ ਮੈਨੂੰ ਮਿਲ ਜੇ ਨਾ ਤਾਂ ਜ਼ਮੀਨ ਵੀ ਮੇਰੀ ਹੋ ਜੂਗੀ। ਇਸ ਕਿਸਾਨ ਦਾ ਕੁਛ ਕਰਨਾ ਪਊਗਾ। ਵੈਸੇ ਵੀ ਇਹ ਲਾਚਾਰ ਹੈ, ਔਲਾਦ ਇਹਦੇ ਹੁੰਦੀ ਨਹੀਂ, ਇਹ ਵੈਸੇ ਵੀ ਬਹੁਤ ਦੁਖੀ ਹੈ। ਇੰਨਾ ਮਨ 'ਚ ਸੋਚਦੇ ਹੋਏ ਕਹਿੰਦਾ ਕਿ ਕਿਸਾਨ ਜੀ, ਮੈਂ ਰਾਤ ਤੁਹਾਡੀ ਗੱਲ ਰੱਬ ਨਾਲ ਕੀਤੀ ਸੀ, ਰੱਬ ਨੇ ਮੈਨੂੰ ਇੱਕ ਉਪਾਅ ਦੱਸਿਆ, ਪਰ ਮੈਨੂੰ ਨਹੀਂ ਲੱਗਦਾ ਤੁਸੀਂ ਉਹ ਉਪਾਅ ਕਰ ਸਕੋਗੇ, ਕਿਉਂਕਿ ਉਸ ਉਪਾਅ ਨਾਲ ਤੁਹਾਡੀ ਜਾਨ ਵੀ ਜਾ ਸਕਦੀ ਹੈ। ਕਿਸਾਨ ਨੇ ਕਿਹਾ, ਜੋ ਰੱਬ ਨੇ ਕਿਹਾ ਉਹ ਮੈਂ ਕਰਨ ਲਈ ਤਿਆਰ ਹਾਂ, ਮੈਂ ਰੱਬ ਨੂੰ ਪਾਉਣਾ ਚਾਹੁੰਦਾ ਹਾਂ, ਬਸ ਤੁਸੀਂ ਮੈਨੂੰ ਉਪਾਅ ਦੱਸੋ। ਫਿਰ ਪੰਡਤ ਨੇ ਕਿਹਾ, ਠੀਕ ਹੈ, ਮੈਂ ਤੈਨੂੰ ਉਪਾਅ ਦੱਸ ਦਿੰਦਾ। ਫਿਰ ਪੰਡਤ ਨੇ ਕਿਹਾ ਕਿ ਰੱਬ ਨੇ ਕਿਹਾ ਕਿ ਅੱਜ ਤੋਂ ਅੱਠ ਦਿਨ ਬਾਅਦ ਅਮਾਵਸਿਆ ਦੀ ਰਾਤ ਆਊਗੀ। ਮੱਸਿਆ ਦੀ ਰਾਤ ਨੂੰ ਜੰਗਲ ਦੇ ਵਿੱਚ ਇੱਕ ਵਿਚਾਲੇ ਖਾਲੀ ਥਾਂ ਆਉਂਦੀ ਹੈ, ਉੱਥੇ ਇੱਕ ਪਿੱਪਲ ਦਾ ਦਰਖਤ ਲੱਗਿਆ ਹੋਇਆ ਹੈ। ਤੂੰ ਆਪਦੇ ਜਿਹੜੇ ਹਲ ਨਾਲ ਖੇਤੀ ਕਰਦਾ ਹੈ ਨਾ, ਉਸ ਹਲ ਨੂੰ ਨਾਲ ਲੈ ਜੀਂ ਅਤੇ ਇੱਕ ਮੁੱਠੀ ਚੌਲਾਂ ਦੀ ਲੈ ਜੀਂ ਅਤੇ ਸੰਧੂਰ ਲੈ ਜੀਂ, ਇੱਕ ਖੰਮਣੀ ਲੈ ਜੀਂ। ਫਿਰ ਉਸ ਪਿੱਪਲ ਦੇ ਦਰਖਤ ਕੋਲ ਜਾ ਕੇ ਹਲ ਦਾ ਜਿਹੜਾ ਲੱਕੜ ਦਾ ਡੰਡਾ ਹੈ ਉਹਨੂੰ ਜ਼ਮੀਨ ਵਿੱਚ ਗੱਡ ਦੇਵੀਂ ਅਤੇ ਜੋ ਹਲ ਦੇ ਪੰਜੇ ਹੈ ਉਹਨਾਂ ਨੂੰ ਬਾਹਰ ਦੀ ਖੜ੍ਹੇ ਕਰ ਦੀਂ ਅਤੇ ਉਸ ਹਲ ਉੱਤੇ ਸੰਧੂਰ ਨਾਲ ਟਿੱਕਾ ਲਗਾ ਕੇ ਉਹਦੇ ਉੱਤੇ ਖੰਮਣੀ ਧਰ ਦੀਂ ਅਤੇ ਚੌਲਾਂ ਨਾਲ ਮੱਥਾ ਟੇਕ ਦੀਂ ਅਤੇ ਰੱਬ ਦਾ ਨਾਮ ਜਪੀਂ, ਅਤੇ ਰੱਬ ਤੇਰੀ ਇਸ ਭਗਤੀ ਤੋਂ ਖੁਸ਼ ਹੋ ਕੇ ਤੈਨੂੰ ਵਰਦਾਨ ਦੇ ਦੇਗਾ ਅਤੇ ਤੇਰੇ ਘਰ ਬੱਚੇ ਦੀ ਪ੍ਰਾਪਤੀ ਹੋ ਜਾਏਗੀ ਅਤੇ ਤੇਰੇ ਸਾਰੇ ਦੁੱਖ ਕੱਟੇ ਜਾਣਗੇ। ਅਤੇ ਇੱਕ ਗੱਲ ਹੋਰ, ਮੱਥਾ ਟੇਕਣ ਤੋਂ ਬਾਅਦ ਤੂੰ ਆਪਦਾ ਕਮੀਜ਼ ਉਤਾਰ ਕੇ ਉਸ ਪਿੱਪਲ ਉੱਤੇ ਚੜ੍ਹਨਾ, ਉਸ ਪਿੱਪਲ ਉੱਤੇ ਚੜ੍ਹ ਕੇ ਉਸ ਹਲ ਦੇ ਉੱਪਰ ਹੀ ਛਾਲ ਮਾਰਨੀ ਹੈ।
ਇਹ ਸੁਣ ਕੇ ਕਿਸਾਨ ਦੀ ਪਤਨੀ ਡਰ ਗਈ। ਉਹ ਕਹਿੰਦੀ, ਨਹੀਂ ਜੀ, ਤੁਸੀਂ ਇਹ ਜਿਹਾ ਉਪਾਅ ਨਾ ਕਰਿਓ, ਤੁਹਾਡੀ ਜਾਨ ਵੀ ਜਾ ਸਕਦੀ ਹੈ। ਅਗਰ ਤੁਸੀਂ ਹਲ ਉੱਤੇ ਛਾਲ ਮਾਰੋਗੇ ਤਾਂ ਹਲ ਤੁਹਾਡੇ ਵੱਜ ਜਾਏਗਾ, ਤੁਹਾਡੀ ਜਾਨ ਚਲੀ ਜਾਏਗੀ। ਕਿਸਾਨ ਨੇ ਕਿਹਾ, ਨਹੀਂ, ਕੁਝ ਨਹੀਂ ਹੁੰਦਾ, ਮੈਂ ਰੱਬ ਨੂੰ ਪਾਉਣਾ ਚਾਹੁੰਦਾ, ਚਾਹੇ ਕੁਝ ਹੀ ਹੋ ਜਾਏ, ਮੈਂ ਉਪਾਅ ਕਰੂੰਗਾ। ਜਦੋਂ ਕਿਸਾਨ ਕਹਿ ਰਿਹਾ ਸੀ ਕਿ ਮੈਂ ਰੱਬ ਨੂੰ ਪਾਉਣਾ ਚਾਹੁੰਦਾ, ਤਾਂ ਉੱਧਰ ਪੰਡਤ ਨੇ ਹੌਲੀ ਜਿਹੀ ਕਿਸਾਨ ਦੀ ਘਰਵਾਲੀ ਦਾ ਹੱਥ ਨੂੰ ਹੱਥ ਹੱਥ ਫੜਿਆ ਸੀ। ਇਹ ਦੇਖ ਕੇ ਉਹਦੇ ਸਪਰਸ਼ ਨਾਲ ਕਿਸਾਨ ਦੀ ਪਤਨੀ ਨੂੰ ਅਹਿਸਾਸ ਹੋ ਗਿਆ ਕਿ ਇਹ ਪੰਡਤ ਬਹੁਤ ਕਪਟੀ ਹੈ, ਇਹਦੀ ਨੀਤ 'ਚ ਖੋਟ ਹੈ। ਫਿਰ ਉਸਨੇ ਆਪਦੇ ਪਤੀ ਨੂੰ ਕਿਹਾ ਕਿ ਤੁਸੀਂ ਰਹਿਣ ਦਿਓ, ਆਪਾਂ ਬਿਨਾਂ ਬੱਚੇ ਤੋਂ ਵੀ ਠੀਕ ਹਾਂ, ਬਸ ਤੁਹਾਨੂੰ ਕੁਛ ਨਹੀਂ ਹੋਣਾ ਚਾਹੀਦਾ। ਮੈਂ ਤਾਂ ਪਹਿਲਾਂ ਹੀ ਲੋਕਾਂ ਦੇ ਤਾਅਨਿਆਂ ਤੋਂ ਬਹੁਤ ਜ਼ਿਆਦਾ ਤੰਗ ਹਾਂ, ਜੇਕਰ ਤੁਹਾਨੂੰ ਕੁਛ ਹੋ ਗਿਆ ਤਾਂ ਮੇਰਾ ਕੀ ਬਣੂਗਾ? ਮੈਨੂੰ ਕੋਈ ਬੱਚਾ ਨਹੀਂ ਚਾਹੀਦਾ, ਤੁਸੀਂ ਇਹ ਉਪਾਅ ਨਾ ਕਰੋ, ਆਪਾਂ ਐਵੇਂ ਠੀਕ ਹਾਂ। ਪਰ ਕਿਸਾਨ ਨੇ ਕਿਹਾ, ਨਹੀਂ, ਮੈਂ ਤਾਂ ਰੱਬ ਨੂੰ ਪਾਉਣਾ ਹੀ ਚਾਹੁੰਦਾ, ਚਾਹੇ ਕੁਛ ਹੀ ਹੋ ਜੇ। ਕਿਸਾਨ ਨੇ ਇੱਕ ਨਾ ਮੰਨੀ। ਪੰਡਤ ਨੇ ਕਿਹਾ, ਠੀਕ ਹੈ, ਤੁਸੀਂ ਬਸ ਉਪਾਅ ਕਰ ਲੈਣਾ, ਤੁਹਾਡਾ ਸਾਰਾ ਕੁਛ ਠੀਕ ਹੋ ਜਾਊਗਾ। ਪੰਡਤ ਮਨ ਹੀ ਮਨ ਖੁਸ਼ ਹੋ ਰਿਹਾ ਸੀ ਵੀ ਉਸ ਦਿਨ ਕਿਸਾਨ ਮਰ ਜੂਗਾ ਅਤੇ ਉਹਦੀ ਪਤਨੀ ਵੀ ਉਸਦੀ ਅਤੇ ਜ਼ਮੀਨ ਵੀ ਉਸਦੀ। ਅਤੇ ਦੋਨੋਂ ਫਿਰ ਕਿਸਾਨ ਅਤੇ ਉਸਦੀ ਪਤਨੀ ਘਰ ਨੂੰ ਆ ਗਏ। ਘਰ ਆ ਕੇ ਵੀ ਉਸਦੀ ਪਤਨੀ ਨੇ ਬਹੁਤ ਜ਼ਿਆਦਾ ਮਿੰਨਤਾਂ ਕੀਤੀਆਂ, ਪਰ ਕਿਸਾਨ ਨਹੀਂ ਮੰਨਿਆ। ਐਵੇਂ ਹੀ ਦਿਨ ਟੱਪਦੇ ਗਏ ਅਤੇ ਮੱਸਿਆ ਵਾਲਾ ਦਿਨ ਵੀ ਆ ਗਿਆ। ਉਸ ਦਿਨ ਕਿਸਾਨ ਦੀ ਪਤਨੀ ਬਹੁਤ ਡਰ ਰਹੀ ਸੀ ਕਿ ਅੱਜ ਰਾਤ ਨੂੰ ਉਸਦਾ ਪਤੀ ਜਾਵੇਗਾ। ਫਿਰ ਕੀ ਹੋਇਆ, ਰਾਤ ਦੇ ਤਿੰਨ ਵਜੇ ਸੀ, ਤਿੰਨ ਵਜੇ ਹੀ ਉਸ ਕਿਸਾਨ ਨੇ ਜਾਣਾ ਸੀ। ਤਿੰਨ ਵਜੇ ਉੱਠ ਕੇ ਕਿਸਾਨ ਨੇ ਇਸ਼ਨਾਨ ਕਰਕੇ ਸਾਰਾ ਸਮਾਨ ਪੂਜਾ ਦਾ ਚੱਕ ਕੇ ਆਪਦੀ ਪਤਨੀ ਨੂੰ ਕਿਹਾ, ਭਗਵਾਨੇ, ਮੈਂ ਹੁਣ ਚੱਲਿਆ, ਅੱਜ ਮੈਂ ਰੱਬ ਨੂੰ ਪਾ ਕੇ ਰਹੂੰਗਾ। ਇਹ ਦੇਖ ਕੇ ਕਿਸਾਨ ਦੀ ਪਤਨੀ ਉੱਚੀ ਉੱਚੀ ਰੋਣ ਲੱਗ ਗਈ ਅਤੇ ਕਿਸਾਨ ਦੇ ਪੈਰੀਂ ਹੱਥ ਲਾਉਂਦੀ ਹੋਈ ਕਹਿਣ ਲੱਗੀ ਕਿ ਸਵਾਮੀ ਜੀ, ਕਿਰਪਾ ਕਰਕੇ ਨਾ ਜਾਓ, ਮੈਨੂੰ ਤੁਹਾਡੀ ਬਹੁਤ ਲੋੜ ਹੈ। ਮੈਂ ਲੋਕਾਂ ਦੇ ਤਾਅਨੇ ਤਾਂ ਜਰ ਸਕਦੀ ਹਾਂ, ਪਰ ਤੁਹਾਡੇ ਤੋਂ ਦੂਰ ਹੋ ਕੇ ਨਹੀਂ ਰਹਿ ਸਕਦੀ। ਕਿਸਾਨ ਨੇ ਕਿਹਾ, ਕਮਲੀਏ, ਕਿਹੋ ਜਿਹੀਆਂ ਗੱਲਾਂ ਕਰਦੀ ਐਂ? ਜੇਕਰ ਮੈਂ ਰੱਬ ਨੂੰ ਪਾ ਲੂੰਗਾ, ਜੇ ਰੱਬ ਨੂੰ ਪਾਉਂਦੇ ਹੋਏ ਮੇਰੀ ਜਾਨ ਵੀ ਚਲੀ ਗਈ ਤਾਂ ਉਸ ਤੋਂ ਵੱਧ ਕਿਸਮਤ ਦੀ ਗੱਲ ਕੀ ਹੋ ਸਕਦੀ ਹੈ? ਆਪਣੇ ਘਰੇ ਸਾਰਾ ਕੁਝ ਠੀਕ ਹੋ ਜਾਊਗਾ, ਤੂੰ ਫਿਕਰ ਨਾ ਕਰ। ਕਿਸਾਨ ਨੇ ਆਪਦੀ ਪਤਨੀ ਦੀ ਇੱਕ ਵੀ ਗੱਲ ਨਹੀਂ ਸੁਣੀ ਅਤੇ ਫਿਰ ਉਹ ਜੰਗਲ ਵੱਲ ਨੂੰ ਤੁਰ ਪਿਆ ਅਤੇ ਤੁਰਦੇ ਤੁਰਦੇ ਉਸ ਜਗ੍ਹਾ 'ਤੇ ਵੀ ਪਹੁੰਚ ਗਿਆ ਜਿੱਥੇ ਉਹ ਪਿੱਪਲ ਦਾ ਪੇੜ ਸੀਗਾ। ਉੱਥੇ ਇੰਨਾ ਜ਼ਿਆਦਾ ਸੰਨਾਟਾ ਸੀ ਨਾ, ਉੱਚੀ ਉੱਚੀ ਚੀਕਣ ਦੀਆਂ ਆਵਾਜ਼ਾਂ ਆ ਰਹੀਆਂ ਸੀ ਜਾਨਵਰਾਂ ਦੀਆਂ ਅਤੇ ਕਿਸਾਨ ਨੂੰ ਡਰ ਵੀ ਲੱਗ ਰਿਹਾ ਸੀ। ਉੱਥੇ ਨਾਲ ਹੀ ਯਮਦੂਤ ਵੀ ਲੁਕੇ ਖੜ੍ਹੇ ਸੀ, ਕਿਉਂਕਿ ਉਸ ਦਿਨ ਕਿਸਾਨ ਦੀ ਮੌਤ ਦਾ ਦਿਨ ਵੀ ਤੈਅ ਹੋ ਗਿਆ ਸੀ ਨਾ। ਫਿਰ ਕਿਸਾਨ ਨੇ ਡਰਦੇ ਡਰਦੇ ਨੇ ਪੰਡਤ ਦੇ ਦੱਸੇ ਅਨੁਸਾਰ ਸਾਰੀ ਵਿਧੀ ਕੀਤੀ। ਨੇ ਹਲ ਜ਼ਮੀਨ ਵਿੱਚ ਗੱਡ ਦਿੱਤਾ ਅਤੇ ਮੱਥਾ ਟੇਕ ਦਿੱਤਾ ਅਤੇ ਕਮੀਜ਼ ਲਾਹ ਕੇ ਪਿੱਪਲ ਉੱਤੇ ਚੜ੍ਹ ਗਿਆ ਅਤੇ ਰੱਬ ਨੂੰ ਯਾਦ ਕਰਨ ਲੱਗ ਗਿਆ। ਅਤੇ ਦੂਜੇ ਪਾਸੇ ਉਸ ਉਹ ਪੰਡਤ ਉਸ ਕਿਸਾਨ ਦੇ ਘਰ ਚਲਾ ਗਿਆ।
ਤੇ ਦਰਵਾਜ਼ਾ ਖੜਕਾਉਣ ਲੱਗਾ। ਦਰਵਾਜ਼ਾ ਖੜਕਦਾ ਸੁਣ ਕੇ ਉਸ ਦੀ ਪਤਨੀ ਖੁਸ਼ ਹੋ ਗਈ ਕਿ ਸ਼ਾਇਦ ਮੇਰੇ ਪਤੀ ਸਹੀ ਸਲਾਮਤ ਵਾਪਸ ਆ ਗਏ ਅਤੇ ਉਹਨੇ ਦਰਵਾਜ਼ਾ ਖੋਲ੍ਹਦੇ ਹੋਏ ਕਿਹਾ, ਆ ਗਏ ਤੁਸੀਂ? ਪਰ ਜਦੋਂ ਉਹਨੇ ਅੱਗੇ ਦੇਖਿਆ ਤਾਂ ਉਹ ਪੰਡਤ ਸੀ। ਪੰਡਤ ਨੂੰ ਦੇਖ ਕੇ ਹੀ ਉਸ ਦੀ ਪਤਨੀ ਉਸ ਪੰਡਤ ਦੀ ਸਾਰੀ ਨੀਤ ਬਾਰੇ ਸਮਝ ਚੁੱਕੀ ਸੀ। ਪਰ ਐਨੇ ਨੂੰ ਕੁਛ ਬੋਲਦੀ, ਪੰਡਤ ਉਹਨੂੰ ਕਹਿਣ ਲੱਗਾ ਕਿ ਮੇਰਾ ਸਾਰਾ ਰਸਤਾ ਸਾਫ਼ ਹੋ ਗਿਆ, ਹੁਣ ਤੈਨੂੰ ਮੇਰੀ ਬਣਨਾ ਪਏਗਾ। ਪਰ ਪਤਨੀ ਨੇ ਮਨ੍ਹਾ ਕਰ ਦਿੱਤਾ ਅਤੇ ਉਸ ਪੰਡਤ ਨੂੰ ਕਹਿਣ ਲੱਗੀ, ਤੂੰ ਇੱਥੋਂ ਚਲਾ ਜਾ। ਪੰਡਤ ਉੱਥੋਂ ਨਹੀਂ ਗਿਆ ਅਤੇ ਕਿਸਾਨ ਦੀ ਪਤਨੀ ਨੂੰ ਵਾਲਾਂ ਤੋਂ ਫੜ ਕੇ ਘੜੀਸਣ ਲੱਗ ਗਿਆ ਅਤੇ ਉਸਦੇ ਕਮਰੇ ਤੱਕ ਲੈ ਕੇ ਜਾਣ ਲੱਗਾ। ਇੱਧਰ ਕਿਸਾਨ ਰੱਬ ਨੂੰ ਪਾਉਣ ਲਈ ਪਿੱਪਲ ਦੇ ਦਰੱਖਤ ਉੱਤੋਂ ਛਾਲ ਮਾਰ ਦਿੰਦਾ ਹੈ ਅਤੇ ਰੱਬ ਇਹ ਸਭ ਕੁਝ ਦੇਖ ਰਿਹਾ ਹੁੰਦਾ ਹੈ ਅਤੇ ਰੱਬ ਭੱਜ ਕੇ ਕਿਸਾਨ ਨੂੰ ਚੱਕ ਲੈਂਦਾ ਹੈ, ਹਲ ਉੱਤੇ ਡਿੱਗਣ ਤੋਂ ਬਚਾ ਲੈਂਦਾ ਹੈ। ਜਦੋਂ ਕਿਸਾਨ ਅੱਖਾਂ ਖੋਲ੍ਹਦਾ ਤਾਂ ਉਹ ਸਾਹਮਣੇ ਰੱਬ ਨੂੰ ਦੇਖ ਕੇ ਬੜਾ ਹੀ ਖੁਸ਼ ਹੁੰਦਾ ਹੈ ਕਿ ਮੈਂ ਅੱਜ ਸਾਕਸ਼ਾਤ ਰੱਬ ਨੂੰ ਦੇਖ ਲਿਆ, ਤਾਂ ਮੇਰੇ ਸਾਰੇ ਕਰਮ ਮਾਫ਼ ਹੋ ਗਏ ਆ ਅਤੇ ਮੈਨੂੰ ਹੁਣ ਸਭ ਕੁਝ ਪ੍ਰਾਪਤ ਹੋ ਗਿਆ। ਇਹ ਸਭ ਦੇਖ ਕੇ ਰੱਬ ਨੇ ਕਿਹਾ ਵੀ ਤੂੰ ਬਹੁਤ ਜ਼ਿਆਦਾ ਭੋਲਾ ਹੈ, ਉਹ ਕਪਟੀ ਪੰਡਤ ਨੇ ਤੇਰੀ ਜਾਨ ਲੈਣ ਲਈ ਹੀ ਇਹ ਸਭ ਕੁਝ ਕੀਤਾ ਸੀ, ਇਹਦੇ ਨਾਲ ਰੱਬ ਨਹੀਂ ਮਿਲਦਾ। ਪਰ ਕਿਸਾਨ ਨੇ ਕਿਹਾ, ਜੋ ਵੀ ਹੋਏ, ਚਾਹੇ ਉਹ ਕਪਟੀ ਸੀ, ਪਰ ਉਸਦੇ ਵਿਧੀ ਦੇ ਅਨੁਸਾਰ ਤੁਸੀਂ ਮੈਨੂੰ ਸਾਕਸ਼ਾਤ ਤੁਹਾਡੇ ਦਰਸ਼ਨ ਹੋ ਗਏ ਨੇ, ਤਾਂ ਮੈਨੂੰ ਹੋਰ ਕੁਝ ਨਹੀਂ ਚਾਹੀਦਾ। ਇਹ ਸੁਣ ਕੇ ਰੱਬ ਨੇ ਕਿਹਾ, ਉਸ ਪੰਡਤ ਦੀ ਨੀਤ ਬਹੁਤ ਖੋਟੀ ਹੈ, ਉਹਦੀ ਨੀਤ ਤੇਰੀ ਘਰਵਾਲੀ 'ਤੇ ਹੈ। ਇਸ ਤੋਂ ਪਹਿਲਾਂ ਕਿ ਕੋਈ ਅਣਹੋਣੀ ਹੋ ਜਾਏ, ਤੂੰ ਛੇਤੀ ਘਰ ਜਾ ਅਤੇ ਆਪਦੀ ਪਤਨੀ ਦੀ ਰੱਖਿਆ ਕਰ। ਆਉਣ ਵਾਲੇ ਟਾਈਮ ਦੇ ਵਿੱਚ ਤੇਰੇ ਘਰ ਦੇ ਵਿੱਚ ਬਰਕਤਾਂ ਹੋਣਗੀਆਂ, ਤੇਰੇ ਘਰ ਸੋਹਣੀ ਔਲਾਦ ਵੀ ਪੈਦਾ ਹੋਵੇਗੀ ਅਤੇ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੇਗਾ। ਇੰਨਾ ਕਹਿ ਕੇ ਰੱਬ ਉੱਥੋਂ ਚਲੇ ਗਏ ਅਤੇ ਕਿਸਾਨ ਵੀ ਆਪਦੇ ਘਰ ਵੱਲ ਨੂੰ ਆ ਗਿਆ। ਜਦੋਂ ਉਹਨੇ ਦੇਖਿਆ ਪੰਡਤ ਕਿਸਾਨ ਦੀ ਪਤਨੀ ਨੂੰ ਵਾਲਾਂ ਤੋਂ ਫੜ ਕੇ ਘੜੀਸ ਰਿਹਾ ਸੀ ਅਤੇ ਕਿਸਾਨ ਨੂੰ ਦੇਖ ਕੇ ਪੰਡਤ ਭੱਜ ਗਿਆ। ਉਹਨੂੰ ਭੱਜਦਾ ਦੇਖ ਕੇ ਕਿਸਾਨ ਦੀ ਪਤਨੀ ਨੂੰ ਖੁਸ਼ੀ ਵੀ ਹੋਈ ਵੀ ਉਹਦਾ ਪਤੀ ਜਿੰਦਾ ਹੈ, ਪਰ ਦੁੱਖ ਵੀ ਸੀ ਵੀ ਕਪਟੀ ਪੰਡਤ ਦੀ ਕਿੰਨੀ ਗੰਦੀ ਨੀਤ ਸੀ। ਪਰ ਉਸ ਕਿਸਾਨ ਦੀ ਪਤਨੀ ਨੇ ਭੱਜ ਕੇ ਆਪਦੇ ਪਤੀ ਨੂੰ ਗਲ ਲਾਇਆ ਅਤੇ ਕਿਸਾਨ ਵੀ ਸਾਰੀ ਗੱਲ ਸਮਝ ਚੁੱਕਿਆ ਸੀ, ਪਰ ਉਹ ਦੋਨੇ ਜਾਣੇ ਇਸ ਗੱਲ ਨੂੰ ਹੁਣ ਜ਼ਿਕਰ ਨਹੀਂ ਸੀ ਕਰਨਾ ਚਾਹੁੰਦੇ। ਕਿਸਾਨ ਨੇ ਰੱਬ ਦੇ ਦਰਸ਼ਨ ਕਰ ਲਏ ਸੀ ਅਤੇ ਹੁਣ ਉਹ ਫਾਲਤੂ ਲੜਾਈ ਕਰਕੇ ਕੁਛ ਵੀ ਖਰਾਬ ਨਹੀਂ ਸੀ ਕਰਨਾ ਚਾਹੁੰਦਾ। ਉਸਨੇ ਸਾਰੀ ਗੱਲ ਆਪਦੀ ਪਤਨੀ ਨੂੰ ਦੱਸੀ ਉਸ ਦੀ ਪਤਨੀ ਵੀ ਖੁਸ਼ ਹੋ ਗਈ ਅਤੇ ਕੁਛ ਹੀ ਦਿਨਾਂ ਵਿੱਚ ਕਿਸਾਨ ਦੀ ਪਤਨੀ ਕੋਲ ਪੁੱਤ ਦੀ ਪ੍ਰਾਪਤੀ ਹੋਈ ਅਤੇ ਆਉਣ ਵਾਲੇ ਦਿਨਾਂ ਵਿੱਚ ਕਿਸਾਨ ਦੇ ਕੋਲ ਬਹੁਤ ਜ਼ਿਆਦਾ ਧਨ ਇਕੱਠਾ ਹੋ ਗਿਆ ਅਤੇ ਛੋਟੀ ਜਿਹੀ ਜ਼ਮੀਨ ਤੋਂ ਉਹਨੇ ਬਹੁਤ ਜ਼ਿਆਦਾ ਜ਼ਮੀਨ ਬਣਾ ਲਈ। ਉਸ ਦੇ ਘਰੇ ਨਾ ਤਾਂ ਅੰਨ ਦੀ ਕਮੀ ਸੀ ਅਤੇ ਨਾ ਹੀ ਧਨ ਦੀ। ਹੁਣ ਉਹ ਬਹੁਤ ਜ਼ਿਆਦਾ ਖੁਸ਼ੀ ਨਾਲ ਜੀਵਨ ਜੀ ਰਿਹਾ ਸੀ। ਸੋ ਦੋਸਤੋ, ਇਸ ਛੋਟੀ ਜਿਹੀ ਕਹਾਣੀ ਤੋਂ ਆਪਾਂ ਨੂੰ ਇਹੀ ਸਿੱਖਿਆ ਮਿਲਦੀ ਹੈ, ਪਹਿਲੀ ਗੱਲ ਤਾਂ ਕਦੇ ਵੀ ਕਿਸੇ ਦਾ ਮਾੜਾ ਨਾ ਕਰੋ, ਨਾ ਹੀ ਮਾੜਾ ਸੋਚੋ। ਜੇਕਰ ਆਪਾਂ ਚੰਗੇ ਕਰਮ ਕਰਾਂਗੇ ਅਤੇ ਸੱਚੇ ਦਿਲੋਂ ਰੱਬ ਨੂੰ ਵੀ ਯਾਦ ਕਰਾਂਗੇ ਤਾਂ ਰੱਬ ਵੀ ਆਪਾਂ ਨੂੰ ਜ਼ਰੂਰ ਮਿਲੇਗਾ। ਅਤੇ ਜੇਕਰ ਆਪਾਂ ਸੱਚੇ ਦਿਲੋਂ ਕਿਸੇ ਦੀ ਮਦਦ ਕਰਦੇ ਹਾਂ ਤਾਂ ਉਹਦਾ ਫਲ ਵੀ ਆਪਾਂ ਨੂੰ ਜ਼ਰੂਰ ਮਿਲਦਾ ਹੈ। ਸੋ ਦੋਸਤੋ, ਇਹ ਛੋਟੀ ਜਿਹੀ ਕਹਾਣੀ ਤੁਹਾਨੂੰ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ ਕਰਿਓ ਔਰ ਆਪਦੇ ਦੋਸਤ ਮਿੱਤਰਾਂ ਨਾਲ ਵੀਡੀਓ ਨੂੰ ਸ਼ੇਅਰ ਕਰਿਓ। ਮਿਲਦੇ ਹਾਂ ਕਿਸੇ ਨਵੀਂ ਕਹਾਣੀ ਦੇ ਨਾਲ। ਧੰਨਵਾਦ।